ਸੁਖਪਾਲ ਸਿੰਘ ਖਹਿਰਾ, ਜਿਹੜੇ ਕਿ ਪੰਜਾਬੀ ਏਕਤਾ ਪਾਰਟੀ ਦੇ ਉਮੀਦਵਾਰ ਨੇ, ਇਹਨਾਂ ਨਾਲ ਮਿਲਾਂਗੇ ਤੇ ਗੱਲ ਕਰਾਂਗੇ ਕਿ ਕਿਵੇਂ ਮਹਿਸੂਸ ਕਰ ਰਹੇ ਨੇ ਭਾਈ ਸਾਹਿਬ, ਤੇ ਅੱਜ ਇਹਨਾਂ ਨਾਲ ਖਾਸ ਗੱਲਬਾਤ ਕਰਾਂਗੇ।
ਪੰਜਾਬ ਏਕਤਾ ਪਾਰਟੀ, ਸਰਦਾਰ ਸੁਖਪਾਲ ਸਿੰਘ ਖਹਿਰਾ।
ਬਾਈ, ਗੱਲ ਕਰ ਲੈਣ ਦਿਓ, ਗੱਲ ਗੱਲ ਕਰ ਲੈਣ ਦਿਓ।
ਥੋੜਾ ਆਪਾਂ ਕਰ ਲਈਏ, ਲਾਗੇ ਕਰ ਲਈਏ। ਸਾਰਾ ਮਾਨਸਾ ਜ਼ਿਲ੍ਹਾ ਮੌੜ ਹਲਕੇ ਚੋਂ ਹੋ ਕੇ ਤੇ ਹੁਣ ਅਸੀਂ ਤਲਵੰਡੀ ਸਾਬੋ ਪਹੁੰਚੇ ਹਾਂ। ਮੇਰਾ ਖਿਆਲ ਹੈ ਕਿ ਸਾਨੂੰ ਆਲਮੋਸਟ ਪੰਜ ਘੰਟੇ ਦਾ ਸਮਾਂ ਲੱਗਿਆ ਵਾ। ਬਹੁਤ ਲੋਕਾਂ ਨੇ, ਹਰ ਵਰਗ ਦੇ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ, ਸਾਰੀਆਂ ਪਾਰਟੀਆਂ ਦੇ ਵਰਕਰਸ ਨੇ। ਵਿਸ਼ੇਸ਼ ਤੌਰ ਤੇ ਜ਼ਿਕਰ ਖਾਸ ਮੈਂ ਬਹੁਜਨ ਸਮਾਜ ਪਾਰਟੀ ਦਾ ਕਰਨਾ ਚਾਹੁੰਦਾ, ਜਿਨ੍ਹਾਂ ਨੇ ਬਹੁਤ ਜਜ਼ਬਾ ਦਿਖਾਇਆ। ਸਾਡੀ ਆਪਣੀ ਪਾਰਟੀ ਪੰਜਾਬ ਏਕਤਾ ਪਾਰਟੀ ਦੇ ਲੋਕਾਂ ਨੇ, ਲੋਕ ਇਨਸਾਫ ਪਾਰਟੀ ਦੇ ਮੈਂਬਰਸ ਨੇ, C P I, R M P I, doctor Dharamvir Gandhi ਸਾਡੇ ਨਾਲ ਸ਼ੁਰੂਆਤ ਵਿੱਚ ਨਾਲ ਸੀ। ਸਾਡੇ ਆਪਣੇ ਸਤਿਕਾਰਯੋਗ ਐਮ ਐਲ ਏ ਸਾਹਿਬ ਰਾਜਾ ਸਿੰਘ ਜੀ ਮਾਨਸ਼ਾਹੀਆ, ਜਗਦੇਵ ਸਿੰਘ ਜੀ ਕਮਾਲੂ, ਪਿਰਮਲ ਸਿੰਘ ਜੀ ਭਦੌੜ, ਜਗ ਜਗਤਾਰ ਸਿੰਘ ਜੀ ਜੱਗਾ ਹਿੱਸੋਵਾਲ। ਸਿਰਫ ਸੰਧੂ ਸਾਹਿਬ ਨਹੀਂ ਆ ਸਕੇ ਕਿਉਂਕਿ ਕੰਵਰ ਸੰਧੂ ਸਾਹਿਬ ਦੀ ਡੇਟ ਸੀ ਅੱਜ। ਸੋ ਕੁੱਲ ਮਿਲਾ ਕੇ ਬਹੁਤ ਮਾਇਨੇ ਖੇਜ਼ ਦਿਹਾੜਾ ਸੀਗਾ ਔਰ ਇੱਥੋਂ ਇਹ ਨਜ਼ਰ ਆਉਂਦਾ ਕਿ ਅੱਜ ਬਠਿੰਡਾ ਲੋਕ ਸਭਾ ਦੇ ਲੋਕ ਜਿਹੜੇ ਨੇ, ਉਹ ਬਾਦਲਾਂ ਤੋਂ ਨਿਜਾਤ ਪਾਉਣਾ ਚਾਹੁੰਦੇ ਨੇ। ਉਹਨਾਂ ਦਾ ਜਿਹੜਾ ਤਾਨਾਸ਼ਾਹ ਰਾਜ ਰਿਹਾ ਦਸ ਸਾਲ, ਖਾਸ ਤੌਰ ਤੇ ਪਿਛਲੇ ਦਸ ਸਾਲ, ਜਿਸ ਢੰਗ ਦੇ ਨਾਲ ਉਹਨਾਂ ਮਾਫੀਆ ਪੈਦਾ ਕੀਤਾ, ਲੁੱਟ ਖਸੁੱਟ ਕੀਤੀ, ਬਦਲਾਖੋਰੀ ਦੀ ਰਾਜਨੀਤੀ ਕੀਤੀ ਔਰ ਸਭ ਤੋਂ ਮਾੜੀ ਗੱਲ ਜਿਹੜੀ ਕੀਤੀ ਕਿ ਆਪਣੇ ਹੀ ਨੌਜਵਾਨਾਂ ਨੂੰ ਨਸ਼ੇ ਦੇ ਵਿੱਚ ਧੱਕਤਾ, ਬੇਰੋਜ਼ਗਾਰੀ ਪੈਦਾ ਕਰਤੀ, ਕਿਸਾਨ ਖੇਤ ਮਜ਼ਦੂਰ ਨੂੰ ਆਤਮ ਹੱਤਿਆ ਤੇ ਮਜਬੂਰ ਕਰਤਾ। ਇਹ ਸਾਰੀਆਂ ਗੱਲਾਂ ਦੇ ਗੁਨਾਹਗਾਰ ਨੇ ਬਾਦਲ ਦੇ ਪਰਿਵਾਰ ਔਰ ਇਹੀ ਲੈਗੇਸੀ ਹੁਣ ਅਮਰਿੰਦਰ ਸਿੰਘ ਪਿਛਲੇ ਦੋ ਸਾਲ ਤੋਂ ਬਾਦਲ ਦੇ ਟੱਪੀ ਮਾਫੀਆ ਰਾਜ ਐਕਸਟੈਂਡ ਕਰ ਰਹੇ ਨੇ ਅੱਗੇ ਔਰ ਉਹਨਾਂ ਦੇ ਰਾਜ ਵਿੱਚ ਵੀ ਉਸੇ ਤਰ੍ਹਾਂ ਹੀ ਮਾਫੀਆ ਦਾ ਬੋਲਬਾਲਾ ਵਾ। ਸੋ ਇਹ ਸਾਰੀਆਂ ਗੱਲਾਂ ਤੋਂ ਲੋਕ ਬਹੁਤ ਤੰਗ ਆ ਗਿਆ, ਵੋਟਰ ਪੰਜਾਬ ਦਾ। ਉਹਨਾਂ ਨੂੰ ਅਸੀਂ ਇੱਕ ਤੀਸਰੇ ਬਦਲ ਦੀ ਪੁਕਾਰ ਲਾਈ ਆ, ਜਿਹੜਾ Punjab Democratic Alliance ਦੇ ਤਹਿਤ, ਜਿੱਦਾਂ ਬਠਿੰਡੇ ਤੋਂ ਅਸੀਂ ਲੜ ਰਹੇ ਹਾਂ, ਖਡੂਰ ਸਾਹਿਬ ਤੋਂ ਬੀਬੀ ਖਾਲੜਾ ਅਸੀਂ ਜਿਹੜੀ ਨੋਮੀਨੇਟ ਕੀਤੀ ਆ, ਮਾਸਟਰ ਬਲਦੇਵ ਸਿੰਘ ਜੀ ਫਰੀਦਕੋਟ ਤੋਂ ਤੇ ਸਾਡੇ ਦੂਜੇ ਉਮੀਦਵਾਰ। ਸੋ ਮੈਨੂੰ ਲੱਗ ਰਿਹਾ ਵਾ ਕਿ ਇਸ ਵਾਰ ਭਾਰੀ ਪਰਿਵਰਤਨ ਬਠਿੰਡਾ ਲੋਕ ਸਭਾ ਦੀ ਸੀਟ ਤੇ ਲੈ ਕੇ ਆਉਣ।
ਖਹਿਰਾ ਸਾਹਿਬ, ਇੱਕ ਰਾਜੀਵ ਗਾਂਧੀ ਨੇ, ਸੋਰੀ, ਰਾਹੁਲ ਗਾਂਧੀ ਨੇ ਅੱਜ ਇੱਕ ਪੇਸ਼ ਕੀਤਾ ਹੈਗਾ ਮਿਨੀਮਮ ਆਏ ਯੋਜਨਾ। ਉਹ ਕਹਿੰਦਾ ਵੀ ਜੇ ਸਾਡੀ ਸਰਕਾਰ ਬਣੂਗੀ ਤਾਂ ਅਸੀਂ ਗਰੀਬ ਪਰਿਵਾਰਾਂ ਨੂੰ ਬਹੱਤਰ ਹਜ਼ਾਰ ਰੁਪਇਆ ਸਾਲ ਦਾ ਦਿਆ ਕਰਾਂਗੇ। ਕੀ ਲੱਗਦਾ ਤੁਹਾਨੂੰ?
ਦੇਖੋ, ਇਹੀ ਇਹਦੇ ਨਾਲੋਂ ਵੱਡੀ ਇਸ ਤਰ੍ਹਾਂ ਦਾ ਝੂਠ ਮੋਦੀ ਸਾਹਿਬ ਨੇ ਬੋਲਿਆ ਸੀਗਾ। ਪਿਛਲੇ ਪੰਜ ਸਾਲ ਉਹਨਾਂ ਨੇ ਨਿਗਾਹ ਤੇ ਕੁਝ ਨਹੀਂ ਕੀਤਾ। ਕਾਂਗਰਸ ਨੂੰ ਹੁਣ ਚੇਤੇ ਕਿਉਂ ਆ ਰਿਹਾ ਵਾ ਸੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ? ਔਰ ਇਹਨਾਂ ਦੇ ਕੋਲ ਇਹ ਨਾਰੇ ਅੱਜ ਦੇ ਨਹੀਂਗੇ। ਬੀਬੀ ਇੰਦਰਾ ਗਾਂਧੀ ਨੇ ਇੱਕ ਵਾਰ ਗਰੀਬੀ ਹਟਾਓ ਦਾ ਨਾਰਾ ਲਾ ਕੇ ਇਲੈਕਸ਼ਨ ਜਿੱਤ ਲਈ ਸੀ। ਸੋ ਦੁੱਖ ਦੀ ਗੱਲ ਹੈ ਕਿ ਆਪਣੇ ਦੇਸ਼ ਵਿੱਚ ਨਾਰਿਆਂ ਦਾ ਤੇ ਲਾਰਿਆਂ ਦੀ ਰਾਜਨੀਤੀ ਚੱਲ ਰਹੀ ਆ। ਕੋਈ ਕਹਿ ਦਿੰਦਾ ਮੈਂ ਚੌਕੀਦਾਰ ਹਾਂ, ਪੌਣੇ ਪੰਜਵੇਂ ਸਾਲ ਆਣ ਕੇ ਕਹਿਤਾ ਮੋਦੀ ਸਾਹਿਬ ਨੇ ਮੈਂ ਤਾਂ ਤੁਹਾਡਾ ਚੌਕੀਦਾਰ ਹਾਂ। ਪੌਣੇ ਪੰਜ ਸਾਲ ਉਹ ਵਿਦੇਸ਼ਾਂ 'ਚ ਫਿਰਦੇ ਰਹੇ, ਦੋ ਦੋ ਤਿੰਨ ਤਿੰਨ ਕਰੋੜ ਦੇ ਸੂਟ ਪਾਉਂਦੇ ਰਹੇ। ਇਸ ਲਈ ਇਹ ਸਾਰਾ ਡਰਾਮੇਬਾਜ਼ੀ ਆ। ਮੈਂ ਜਿੱਥੋਂ ਤੱਕ ਪੰਜਾਬ ਦੀ ਗੱਲ ਆ, ਸਾਡੀ ਇਹ ਲੜਾਈ ਦੋ ਭ੍ਰਿਸ਼ਟ ਪਾਰਟੀਆਂ ਨਾਲ ਤੇ ਦੋ ਵੱਡੇ ਰਜਵਾੜਾਸ਼ਾਹੀ ਟੱਬਰਾਂ ਦੇ ਨਾਲ ਅਸੀਂ ਆਗਾਜ਼ ਕਰਤਾ, ਬਿਗਲ ਵਜਾਤਾ। ਔਰ ਇੱਕ ਮੇਰੀ ਅਪੀਲ ਆ ਅਗਰ ਸਾਰੀਆਂ ਪਾਰਟੀਆਂ ਨੂੰ, ਖਾਸ ਤੌਰ ਤੇ ਹਰਸਿਮਰਤ ਕੌਰ ਬਾਦਲ ਨੂੰ ਤੇ ਮਨਪ੍ਰੀਤ ਬਾਦਲ ਨੂੰ, ਕਿ ਅੱਜ ਪੰਜਾਬ ਬਿਲਕੁਲ ਤਬਾਹੀ ਦੇ ਕੰਢੇ ਤੇ ਆ, ਢਾਈ ਲੱਖ ਕਰੋੜ ਦਾ ਕਰਜ਼ਈ ਆ, ਔਰ ਚੋਣਾਂ ਦੇ ਵਿੱਚ ਤੁਸੀਂ ਰਵਾਇਤੀ ਪਾਰਟੀਆਂ ਨੇ ਕਰੋੜਾਂ ਰੁਪਏ ਬਰਬਾਦ ਕਰਨੇ ਲੋਕਾਂ ਦੇ। ਤੁਸੀਂ ਦੇਖ ਲਿਆ ਖਡੂਰ ਸਾਹਿਬ ਦੇ ਵਿੱਚ ਅਕਾਲੀਆਂ ਨੇ, ਜਗੀਰ ਕੌਰ ਨੇ ਸ਼ਰਾਬ ਪਿਲਾਉਣੀ ਸ਼ੁਰੂ ਵੀ ਕਰ ਦਿੱਤੀ ਆ। ਮੈਂ ਹਰਸਿਮਰਤ ਕੌਰ ਨੂੰ ਚੁਣੌਤੀ ਆ ਮੇਰੀ, ਮਨਪ੍ਰੀਤ ਸਿੰਘ ਬਾਦਲ ਨੂੰ ਵੀ ਆ, ਕਿ ਆਓ ਆਪਾਂ ਖੁੱਲੇ ਕਿਸੇ ਵੀ ਪਲੇਟਫਾਰਮ ਤੇ ਖੁੱਲੀ ਬਹਿਸ ਕਰ ਲੈਣ ਸਾਡੇ ਨਾਲ। ਅਗਰ ਅਸੀਂ ਝੂਠੇ ਪਾਏ ਜਾਵਾਂਗੇ ਤੇ ਮੈਂ ਵਿਡਰਾਅ ਵੀ ਕਰ ਸਕਦਾ ਤੇ ਲੋਕੀ ਸਾਨੂੰ ਹਰਾ ਵੀ ਸਕਦੇ ਨੇ। ਪਰ ਜੇ ਤੁਸੀਂ ਲੋਕਾਂ ਨੇ ਜੋ ਮੈਂ ਗੱਲਾਂ ਉਨਤਾਈਆਂ ਕਰਾਈਆਂ ਪੰਜਾਬ ਦੀਆਂ, ਜੇ ਤੁਸੀਂ ਉਹਦਾ ਕੋਈ ਜਵਾਬ ਨਾ ਦੇ ਸਕੇ ਤੇ ਫਿਰ ਤੁਹਾਨੂੰ ਇਸ ਇਲੈਕਸ਼ਨ ਤੋਂ ਪਿੱਛੇ ਹਟ ਜਾਣਾ ਚਾਹੀਦਾ, ਬਜਾਏ ਪੈਸੇ ਵੰਡਣਾ, ਸ਼ਰਾਬ ਪਿਲਾਉਣੀ, ਡੋਡੇ ਪਿਲਾਉਣੇ, ਚਿੱਟਾ ਪਿਲਾਉਣਾ, ਜਿਹਦੇ ਨਾਲ ਸਾਡੇ ਬੱਚੇ ਅੱਗੇ ਹੀ ਬਹੁਤ ਪੀੜਤ ਆ। ਦੇਖੋ ਬਠਿੰਡੇ ਦੇ ਵਿੱਚ ਚੌਦਾਂ ਸਾਲ ਦੀ ਬੱਚੀ ਸਿਵਲ ਹਸਪੀਟਲ ਵਿੱਚ ਪਈ ਹੋਈ ਹੈ। ਤੁਸੀਂ ਅੰਦਾਜ਼ਾ ਲਾ ਲਓ ਜੇ ਸੂਬੇ ਦੇ ਤਲਵੰਡੀ ਸਾਬੋ ਹਲਕੇ ਦੀ ਰਾਮਾ ਮੰਡੀ ਦੀ I believe, ਜੇ ਸੂਬੇ ਦੀਆਂ ਚੌਦਾਂ ਚੌਦਾਂ ਸਾਲ ਦੀਆਂ ਕੁੜੀਆਂ ਕੁੜੀਆਂ ਨਸ਼ੇ ਤੋਂ ਪੀੜਤ ਕਰਤੀਆਂ ਇਹਨਾਂ ਲੋਕਾਂ ਨੇ, ਇਹਦੇ ਨਾਲੋਂ ਜ਼ਿਆਦਾ ਧੱਕਾ, ਧੋਖਾ, ਵਿਸ਼ਵਾਸਘਾਤ ਸਾਡੇ ਆਗੂ ਨਹੀਂ ਕਰ ਸਕਦੇ। ਸੋ ਅੱਜ ਦਾ ਰੋਡ ਸ਼ੋਅ ਸਾਡਾ ਆਗਾਜ਼ ਸੀਗਾ।
ਸਰ ਸਰ
ਆਉਣ ਵਾਲੇ ਦਿਨਾਂ 'ਚ ਅਸੀਂ ਹੌਲੀ ਹੌਲੀ ਪਿੰਡਾਂ 'ਚ ਕੈਂਪੇਨ ਕਰਾਂਗੇ।
ਤੇ ਸਰ ਮਾਲਵੇ ਮਾਲਵੇ ਤੋਂ ਕਿਵੇਂ ਮਹਿਸੂਸ ਕਰ ਰਹੇ ਹੋ ਤੁਸੀਂ ਇਸ ਰੋਡ ਸ਼ੋਅ ਦੇ?
ਖਹਿਰਾ ਸਾਹਿਬ, ਇੱਕ ਅੱਜ ਅਕਾਲੀ ਦਲ ਨੇ ਪ੍ਰੈਸ ਕਾਨਫਰੰਸ ਕੀਤੀ ਆ ਬਠਿੰਡਾ ਵਿਖੇ। ਉਹਨਾਂ ਨੇ ਕਿਹਾ ਵੀ ਤੁਸੀਂ ਏਮਸ ਦਾ ਵਿਰੋਧ ਕੀਤਾ ਸੀਗਾ, ਹੁਣ ਤੁਸੀਂ ਬਾਹਰਲੇ ਕੈਂਡੀਡੇਟ ਹੋ, ਹੁਣ ਵੋਟਾਂ ਕਿਵੇਂ ਕਿਵੇਂ
ਏਮਸ ਦਾ ਵਿਰੋਧ ਨਹੀਂ ਕੀਤਾ। ਏਮਸ ਵਰਗਾ ਜਿਹੜਾ ਹਸਪੀਟਲ ਆ ਨਾ ਜੀ, ਪੀਜੀਆਈ ਹੋ ਗਿਆ, All India Medical of Institute Delhi ਕਿਉਂ ਬਣਾਇਆ ਵਾ? ਉਹ ਚੇਨਈ ਦੇ ਵਿੱਚ ਵੀ ਬਣਾ ਸਕਦੇ ਸੀ ਜਾਂ ਕਿਤੇ ਹੋਰ ਵੀ ਬਣਾ ਸਕਦੇ ਸੀ। ਸਾਡਾ ਇਹ ਮਕਸਦ ਹੈ ਕਿ ਜਦੋਂ ਸਟੇਟ ਲੈਵਲ ਦਾ ਕੋਈ ਹਸਪੀਟਲ ਆਉਂਦਾ ਜਿਹਦੇ ਨਾਲ ਸਾਰੀ ਸਟੇਟ ਦੇ ਲੋਕਾਂ ਨੂੰ ਫਾਇਦਾ ਹੋਵੇ, ਤਾਂ ਮੈਂ ਉਦੋਂ ਐਡਵੋਕੇਟ ਕਰਦਾ ਸੀਗਾ ਕਿ ਉਹ ਹਸਪੀਟਲ ਦੁਆਬੇ ਦੀ ਧਰਤੀ ਤੇ ਬਣਨਾ ਚਾਹੀਦਾ। ਉਹਦੇ 'ਚ ਮੈਂ ਕੀ ਗਲਤ ਕੀਤਾ ਸੀਗਾ? ਮੈਂ ਕੋਈ ਖੋਹ ਕੇ ਥੋੜ੍ਹਾ ਲੈ ਕੇ ਜਾ ਰਿਹਾ ਸੀਗਾ। ਜੇ ਦੁਆਬੇ ਵਿੱਚ ਬਣਦਾ ਤੇ ਉਹ ਲਗਭਗ ਜਿਹੜਾ ਡੇਢ ਸੌ ਦੋ ਸੌ ਕਿਲੋਮੀਟਰ ਦੇ ਫਾਸਲੇ ਤੋਂ ਸਾਰੇ ਪੰਜਾਬ ਦੇ ਲੋਕ ਆ ਸਕਦੇ ਸੀਗੇ। ਇਸ ਕਰਕੇ ਜਿਹੜੀ ਇਹ ਪ੍ਰੈਸ ਕਾਨਫਰੰਸਾਂ ਕਰਦੇ ਨੇ, ਇਹਨਾਂ ਦੇ ਕੋਲ ਹੁਣ ਹੋਰ ਕੋਈ ਦਲੀਲ ਨਹੀਂ ਹੈ। ਇਹਨਾਂ ਦੇ ਕੋਲ ਸਾਡੇ ਜੋ ਨਸ਼ਿਆਂ ਉਹਨਾਂ ਦਾ ਜਵਾਬ ਨਹੀਂ, ਬੇਰੁਜ਼ਗਾਰੀ ਦਾ ਜਵਾਬ ਨਹੀਂ, ਕਿਸਾਨਾਂ ਦੀ ਆਤਮ ਹੱਤਿਆ ਦਾ ਜਵਾਬ ਨਹੀਂ। ਇਸ ਲਈ ਇਹ ਬੇਤੁਕੇ ਇਲਜ਼ਾਮ ਲਾ ਕੇ ਅਸਲ ਇਸ਼ੂਜ਼ ਨੂੰ ਡਾਇਵਰਟ ਕਰਨ ਦੀ ਕੋਸ਼ਿਸ਼ ਕਰ ਰਹੇ
ਲੋਕ ਸਭਾ ਚੋਣਾਂ ਦੇ ਦੌਰਾਨ ਤੁਸੀਂ ਜੋ ਤੁਸੀਂ ਇਹ ਰੋਡ ਸ਼ੋਅ ਕਰਕੇ ਆਏ ਹੋ, ਤੇ ਕੀ ਮਹਿਸੂਸ ਕੀਤਾ ਹੈ ਕਿ ਤੁਸੀਂ
ਨੇ। ਇਹੀ ਮਹਿਸੂਸ ਕਰ ਰਿਹਾ ਵਾਂ ਕਿ ਲੋਕ ਜਿਹੜੇ ਨੇ ਪੰਜਾਬ ਦੇ ਇਹਨਾਂ ਪਾਰਟੀਆਂ ਤੋਂ ਬਹੁਤ ਦੁਖੀ ਨੇ ਔਰ ਉਹ ਆਪਣਾ ਗੁਲਾਮੀ ਦਾ ਗੂਲਾ ਜਿਹੜਾ ਹੈ ਉਹ ਲਾਹੁਣਾ ਚਾਹੁੰਦੇ ਨੇ। ਸਿਰਫ ਡਰਦੇ ਨੇ ਇਹਨਾਂ ਦੇ ਜਿਹੜਾ ਜ਼ਬਰ ਤੇ ਜਿਹੜਾ ਜ਼ੁਲਮ ਕੀਤਾ ਤੇ ਜੋ ਇਹਨਾਂ ਦੀ ਪੈਸੇ ਦੀ ਧੌਂਸ ਹੈ, ਇਹਦੇ ਤੋਂ ਘਬਰਾਉਂਦਾ ਆਮ ਵੋਟਰ। ਸੋ ਅਸੀਂ ਹੁਣ ਆਏ ਆ, ਇਹਨਾਂ ਦੇ ਮੈਦਾਨ ਵਿੱਚ ਉਤਰੇ ਆ। ਮੇਰੀ ਸਭ ਨੂੰ ਵੋਟਰਸ ਨੂੰ ਅਪੀਲ ਆ ਕਿ ਮੈਂ ਤੁਹਾਡੇ ਨਾਲ ਖੜਾ, ਤੁਹਾਡੇ ਹਰ ਦੁੱਖ ਸੁੱਖ ਦਾ ਭਾਈਵਾਲ ਬਣੂੰਗਾ। ਇਸ ਲਈ ਇਹਨਾਂ ਤੋਂ ਡਰਨ ਦੀ ਤੇ ਘਬਰਾਉਣ ਦੀ ਬਿਲਕੁਲ ਜ਼ਰੂਰਤ ਨਹੀਂ।
ਅਗਲਾ ਵੀ ਤੁਹਾਡਾ ਮਤਲਬ ਕਿ ਕੋਈ ਪਲਾਨ ਹੈਗਾ ਕਿ ਰੋਡ ਸ਼ੋਅ ਕਰੋਗੇ?
ਬਸ ਅਸੀਂ ਇਸ ਤੋਂ ਬਾਅਦ ਪਿੰਡਾਂ ਦੇ ਵਿੱਚ ਛੋਟੀਆਂ ਮੀਟਿੰਗਾਂ, ਕਿਉਂਕਿ ਸਾਡੇ ਕੋਲ ਕੋਈ ਇੱਦਾਂ ਦੇ ਸਾਧਨ ਥੋੜ੍ਹੋ ਆ। ਆ ਵੀ ਜਿਹੜਾ ਕੁਛ ਕੀਤਾ ਲੋਕਾਂ ਨੇ ਆਪ ਮੁਹਾਰੇ ਆਪਣੀ ਹਿੰਮਤ ਦੇ ਨਾਲ ਆਪਣੇ ਆਪਣੇ ਮੋਟਰਸਾਈਕਲਾਂ, ਗੱਡੀਆਂ 'ਚ ਤੇਲ ਪਾਇਆ। ਮੇਰੇ ਕੋਲ ਇੱਕ ਇੱਕ ਨਵੇਂ ਪੈਸੇ ਦਾ ਕਿਸੇ ਨੇ ਕੋਈ ਅ, ਮੇਰੇ ਤੇ ਬੋਝ ਨਹੀਂ ਪਾਇਆ। ਪਰ ਮੈਂ ਨਹੀਂ ਚਾਹੁੰਦਾ ਇਸ ਤੋਂ ਜ਼ਿਆਦਾ ਕੋਈ ਅੱਗੇ ਹੋਰ ਅ, ਅ, ਲੋ- ਇਸ ਤਰ੍ਹਾਂ ਦੇ ਵੱਡੇ ਪ੍ਰੋਗਰਾਮ ਕੀਤੇ ਜਾਣ। ਇਸ ਤੋਂ ਬਾਅਦ ਅ, ਪਿੰਡ ਪੱਧਰ ਤੇ ਜਾ ਕੇ ਅਸੀਂ ਸਾਰੇ ਵ- ਹਰ ਵਰਗ ਦੇ ਲੋਕਾਂ ਦੇ ਵਿੱਚ ਅ, ਮਿਲਾਂਗੇ, ਮੀਟਿੰਗਾਂ ਕਰਾਂਗੇ ਔਰ ਆਪਣਾ ਪ੍ਰਚਾਰ ਜਿਹੜਾ ਉਹ ਵਧਾਵਾਂਗੇ।
ਬਹੁਤ ਬਹੁਤ ਧੰਨਵਾਦ। ਦੇਖਦੇ ਹਾਂ ਕਿ ਪੰਜਾਬ ਦਾ ਅਗਲਾ ਦੌਰ ਕੀ ਹੁੰਦਾ ਹੈ, ਕਿ ਪੰਜਾਬ ਦੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਵੇਗਾ ਪੰਜਾਬ ਦਾ ਅਗਲਾ ਦੌਰ। ਧੰਨਵਾਦ। ਪੰਜਾਬ ਦਾ Punjab TV, Bathinda.